ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਖਿਰਕਾਰ ਸੁਖਬੀਰ ਬਾਦਲ ਨੇ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਹੀ ਦਿੱਤਾ। ਇਸ ਅਸਤੀਫੇ ਨੇ ਇੱਕ ਨਵੀਂ ਚਰਚਾ ਪੰਜਾਬ ਦੀ ਸਿਆਸਤ ਦੇ ਵਿੱਚ ਛੇੜ ਦਿੱਤੀ ਹੈ। ਹੁਣ ਅੱਗੇ ਕੀ, ਇਹ ਸਵਾਲ ਸਾਰਿਆਂ ਦੇ ਸਾਹਮਣੇ ਖੜੋਤਾ ਹੈ। ਇਸ ਦੇ ਜਵਾਬ ਸਾਰੇ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਸਵਾਲ ਇਕਲੌਤਾ ਸਵਾਲ ਨਹੀਂ ਹੈ, ਸਵਾਲ ਕਈ ਹੋਰ ਵੀ ਹਨ। ਕੀ ਨੇ ਇਹ ਸਵਾਲ ਤੇ ਕੀ ਇਹਨਾਂ ਸਵਾਲਾਂ ਦੇ ਜਵਾਬ ਹਨ, ਇਹ ਸਾਰੀ ਚੀਜ਼ ਨਾਲ ਤੁਹਾਡੀ ਸਾਂਝ ਪਾਉਣੇ ਆ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਜੋ ਸਾਰਿਆਂ ਦੇ ਜ਼ਿਹਨ ਵਿੱਚ ਆਉਂਦਾ ਹੈ, ਜੋ ਆ ਰਿਹਾ ਹੈ ਕੱਲ੍ਹ ਦਾ, ਜਿਸ ਉੱਪਰ ਚਰਚਾ ਹੋ ਰਹੀ ਹੈ, ਉਹ ਸਵਾਲ ਹੈ ਕਿ ਕੀ ਸੁਖਬੀਰ ਵੱਲੋਂ ਇਹ ਫੈਸਲਾ ਦਬਾਅ ਵਿੱਚ ਆ ਕੇ ਲਿਆ ਗਿਆ ਹੈ? ਦੂਸਰਾ ਸਵਾਲ ਇਹ ਹੈ ਕਿ ਕੀ ਇਹ ਸਭ ਕੁਝ ਜੋ ਹੋਇਆ ਹੈ, ਅਸਤੀਫਾ ਹੋਇਆ ਹੈ ਸੁਖਬੀਰ ਬਾਦਲ ਦਾ, ਕੀ ਉਹ ਕਿਸੇ ਸਮਝੌਤੇ ਦੇ ਤਹਿਤ ਅਸਤੀਫਾ ਦਿੱਤਾ ਗਿਆ ਹੈ? ਕੀ ਜਥੇਦਾਰਾਂ ਨੇ ਪਹਿਲਾਂ ਇਹ ਸ਼ਰਤ ਰੱਖੀ ਸੀ ਸੁਖਬੀਰ ਬਾਦਲ ਦੇ ਅੱਗੇ ਕਿ ਜੇ ਸਜ਼ਾ ਕੋਈ ਧਾਰਮਿਕ ਹੀ ਸੁਣਾਉਣੀ ਹੈ ਜਾਂ ਕੋਈ ਇਸ ਤਰੀਕੇ ਦੀ ਸਜ਼ਾ ਸੁਣਾਉਣੀ ਹੈ ਤਾਂ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਨੂੰ ਆਪਣਾ ਅਸਤੀਫਾ ਸੌਂਪਣਾ ਪਵੇਗਾ, ਫੇਰ ਹੀ ਉਹਨਾਂ ਦੀ ਮਰਜ਼ੀ ਮੁਤਾਬਿਕ ਕੋਈ ਫੈਸਲਾ ਜਥੇਦਾਰਾਂ ਵੱਲੋਂ ਲਿਆ ਜਾਏਗਾ। ਜੇ ਅਕਾਲੀ ਦਲ ਦੇ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਸੁਣਦੇ ਹਾਂ ਤਾਂ ਉਹ ਇਸ ਅਸਤੀਫੇ ਨੂੰ ਰੂਟੀਨ ਮੈਟਰ ਕਹਿ ਰਹੇ ਨੇ। ਉਹ ਕਹਿ ਰਹੇ ਨੇ ਕਿ ਇਹ ਤਾਂ ਅਸੀਂ ਅਗਲੇ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਰਸਤਾ ਸਾਫ਼ ਕੀਤਾ ਗਿਆ ਹੈ, ਉਸ ਪ੍ਰੋਸੈਸ ਨੂੰ, ਉਸ ਪ੍ਰਤੀਕਿਰਿਆ ਨੂੰ ਸ਼ੁਰੂ ਕਰਨ ਵਾਸਤੇ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਹੈ, ਕਿਉਂਕਿ ਹਰ ਪੰਜ ਸਾਲ ਬਾਅਦ ਪ੍ਰਧਾਨਗੀ ਦੀ ਚੋਣ ਹੁੰਦੀ ਹੈ। ਇਹ ਸਾਡੀ ਲੋਕਤੰਤਰਿਕ ਪਾਰਟੀ ਹੈ ਤੇ ਲੋਕਤੰਤਰਿਕ ਪਾਰਟੀ ਦੇ ਵਿੱਚ ਜਿਹੜੀ ਪ੍ਰਕਿਰਿਆ ਲੋਕਤੰਤਰ ਮੁਤਾਬਿਕ ਹੋਣੀ ਹੈ, ਉਸ ਨੂੰ ਸ਼ੁਰੂ ਕਰਨ ਦੇ ਲਈ, ਉਸ ਨੂੰ ਤੋਰਨ ਦੇ ਲਈ ਸੁਖਬੀਰ ਬਾਦਲ ਨੇ ਇਹ ਅਸਤੀਫਾ ਦਿੱਤਾ ਹੈ। ਸੋ ਇਹ ਤਿੰਨ ਚਾਰ ਸਵਾਲ ਨੇ, ਉਹ ਸਾਰਿਆਂ ਦੇ ਜ਼ਿਹਨ ਦੇ ਵਿੱਚ ਹੈਗੇ ਨੇ। ਕੱਲ੍ਹ ਤੋਂ ਇਹਨਾਂ ਸਵਾਲਾਂ ਦੀ ਚਰਚਾ ਵੀ ਹੋ ਰਹੀ ਹੈ। ਆਪਾਂ ਇਸ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ। ਪਹਿਲਾ ਤਾਂ ਜਿਹੜਾ ਸਭ ਤੋਂ ਵੱਡਾ ਸਵਾਲ ਹੈ ਕਿ ਕੀ ਦਬਾਅ ਦੇ ਵਿੱਚ ਆ ਕੇ, ਪ੍ਰੈਸ਼ਰ ਹੇਠ ਸੁਖਬੀਰ ਬਾਦਲ ਨੇ ਆਖਿਰਕਾਰ ਪ੍ਰਧਾਨਗੀ ਛੱਡੀ ਹੈ, ਆਖਿਰਕਾਰ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੈ? ਦਬਾਅ ਸੁਖਬੀਰ ਬਾਦਲ ਤੇ ਬਹੁਤ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਥੇਦਾਰਾਂ ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਇੰਡੀਕੇਸ਼ਨ ਨਹੀਂ ਦਿੱਤੀ ਜਾ ਰਹੀ ਸੀ ਕਿ ਸੁਖਬੀਰ ਬਾਦਲ ਦਾ ਸੌਖੇ ਤਰੀਕੇ ਨਾਲ ਖਹਿੜਾ ਛੁੱਟ ਜਾਊਗਾ, ਉਹਨਾਂ ਦਾ ਛੁਟਕਾਰਾ ਕਿਸੇ ਸੌਖੇ ਤਰੀਕੇ ਨਾਲ ਹੋ ਜਾਊਗਾ। ਇਹ ਕੋਈ ਵੀ ਇੰਡੀਕੇਸ਼ਨ ਜਥੇਦਾਰ ਸਾਹਿਬਾਨ ਵੱਲੋਂ ਨਹੀਂ ਦਿੱਤੀ ਜਾ ਰਹੀ ਸੀ।
ਇਹ ਨਹੀਂ ਕਿ ਕੋਸ਼ਿਸ਼ਾਂ ਨਹੀਂ ਹੋਈਆਂ, ਸੁਖਬੀਰ ਬਾਦਲ ਵੱਲੋਂ ਬਹੁਤ ਕੋਸ਼ਿਸ਼ਾਂ ਹੋਈਆਂ ਕਿ ਜਥੇਦਾਰ ਉਹਨਾਂ ਦੇ ਮਨ ਮੁਤਾਬਿਕ ਹੀ ਕੋਈ ਫੈਸਲਾ ਸੁਣਾਉਣ। ਜਥੇਦਾਰਾਂ ਉੱਪਰ ਦਬਾਅ ਪਾ ਕੇ ਦੇਖਿਆ ਗਿਆ। ਵਿਰਸਾ ਸਿੰਘ ਵਲਟੋਹਾ ਦੀ ਐਪੀਸੋਡ ਸਾਰਿਆਂ ਦੇ ਸਾਹਮਣੇ ਹੈ, ਕਿਵੇਂ ਉਹ ਜਥੇਦਾਰ ਰਘਬੀਰ ਸਿੰਘ ਜੀ ਦੇ ਘਰ ਗਏ, ਉੱਥੇ ਉਹਨਾਂ ਨੇ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਸਕੇ। ਉਹਨਾਂ ਦੇ ਬੱਚਿਆਂ ਦੇ ਕਾਰੋਬਾਰਾਂ ਬਾਰੇ ਵਿਦੇਸ਼ਾਂ ਦੇ ਵਿੱਚ ਪਿੱਛਾ ਵੀ ਕੀਤਾ ਗਿਆ, ਕੋਈ ਇਸ ਤਰ੍ਹਾਂ ਦੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਹਦੇ ਨਾਲ ਜਥੇਦਾਰ ਸਾਹਿਬਾਨ ਉੱਪਰ ਦਬਾਅ ਪਾਇਆ ਜਾ ਸਕੇ। ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਵੱਲੋਂ ਤੇ ਬਾਕੀ ਜਥੇਦਾਰ ਸਾਹਿਬਾਨ ਵੱਲੋਂ ਇਕਜੁੱਟਤਾ ਦਿਖਾਈ ਗਈ ਤੇ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਲਈ ਪਾਰਟੀ ਚੋਂ ਬਾਹਰ ਕਰਨ ਦੇ ਆਦੇਸ਼ ਸੁਣਾਏ ਗਏ ਸਾਰਿਆਂ ਦੇ ਸਾਹਮਣੇ। ਜਦੋਂ ਦਬਾਅ ਨਹੀਂ ਚੱਲਿਆ, ਜਦੋਂ ਇਹ ਤਰੀਕਾ ਬੈਕਫਾਇਰ ਕਰ ਗਿਆ, ਉਲਟਾ ਪੈ ਗਿਆ, ਉਸ ਤੋਂ ਬਾਅਦ ਜਥੇਦਾਰ ਸਾਹਿਬਾਨ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਦੋ ਤਿੰਨ ਗੁਪਤ ਮੀਟਿੰਗਾਂ ਹੋਈਆਂ ਜੋ ਕਿ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਤੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ, ਇਹ ਦੋਨੋਂ ਇਕੱਠੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਨਾਲ ਗੁਪਤ ਤਰੀਕੇ ਨਾਲ ਮੀਟਿੰਗਾਂ ਕਰਦੇ ਦਿਖਾਈ ਦਿੱਤੇ। ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਹੋਈਆਂ ਤਾਂ ਕਿ ਕੋਈ ਸਖਤ ਫੈਸਲਾ ਜਥੇਦਾਰ ਸਾਹਿਬਾਨ ਵੱਲੋਂ ਨਾ ਸੁਣਾਇਆ ਜਾਵੇ। ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੋਈਆਂ। ਇਹਨਾਂ ਕੋਸ਼ਿਸ਼ਾਂ ਨੂੰ ਦੇਖ ਕੇ ਹੀ ਲੱਗਦਾ ਹੈ ਕਿ ਹੋ ਸਕਦਾ ਹੈ ਸਮਝੌਤਾ ਹੋ ਗਿਆ ਹੋਵੇ, ਹੋ ਸਕਦਾ ਹੈ ਜਥੇਦਾਰ ਸਾਹਿਬਾਨ ਮੰਨ ਗਏ ਹੋਣ ਤੇ ਉਸੇ ਸਮਝੌਤੇ ਦੇ ਤਹਿਤ ਇਹ ਅਸਤੀਫਾ ਹੋਇਆ ਹੋਵੇ। ਲੇਕਿਨ ਜਥੇਦਾਰਾਂ ਵੱਲੋਂ ਪੈਰਲਲ ਆਪਣਾ ਕੰਮ ਵੀ ਕੀਤਾ ਗਿਆ। ਉਹਨਾਂ ਨੇ ਜੋ ਕਿਹਾ ਸੀ ਅਸੀਂ ਬੁੱਧੀਜੀਵੀਆਂ ਨਾਲ ਮੀਟਿੰਗ ਕਰਾਂਗੇ, ਉਹਨਾਂ ਤੋਂ ਸਲਾਹ ਮਸ਼ਵਰਾ ਕਰਾਂਗੇ ਕਿ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਜਾਂ ਅਕਾਲੀ ਦਲ ਨੂੰ ਮੁੜ ਸੁਰਜੀਤ ਕਿਵੇਂ ਕੀਤਾ ਜਾਣਾ ਚਾਹੀਦਾ ਹੈ। ਉਹ ਮੀਟਿੰਗਾਂ ਵੀ ਹੋਈਆਂ, ਚੱਲੀਆਂ। ਹਜੇ ਬਾਕੀ ਸੰਸਥਾਵਾਂ ਨਾਲ ਜੋ ਸੰਪਰਦਾਵਾਂ ਨੇ ਸਿੱਖ ਜਗਤ ਦੇ ਵਿੱਚ, ਸਿੱਖ ਸਮਾਜ ਦੇ ਵਿੱਚ, ਉਹਨਾਂ ਨਾਲ ਮੀਟਿੰਗ ਹੋਣੀ ਬਾਕੀ ਹੈ, ਲੇਕਿਨ ਉਹ ਕਵਾਇਦ ਵੀ ਜਥੇਦਾਰਾਂ ਵੱਲੋਂ ਕੀਤੀ ਗਈ। ਐਸਜੀਪੀਸੀ ਨੇ ਵੀ ਆਪਣੇ ਵੱਲੋਂ ਕੋਸ਼ਿਸ਼ਾਂ ਜਾਰੀ ਕੀਤੀਆਂ ਕਿ ਕਿਵੇਂ ਜਥੇਦਾਰਾਂ ਨੂੰ ਕੰਟਰੋਲ ਦੇ ਵਿੱਚ ਰੱਖਿਆ ਜਾਵੇ। ਉਹਨਾਂ ਨੇ ਇੱਕ ਸਲਾਹਕਾਰ ਬੋਰਡ ਦਾ ਗਠਨ ਕੀਤਾ ਜਿਹਦੇ ਵਿੱਚ ਗਿਆਰਾਂ ਮੈਂਬਰ ਪ੍ਰਧਾਨ ਵੱਲੋਂ ਹੀ ਨਾਮਜ਼ਦ ਕੀਤੇ ਜਾਣੇ ਨੇ ਤੇ ਉਸ ਤਰੀਕੇ ਨਾਲ ਕੋਸ਼ਿਸ਼ ਕੀਤੀ ਗਈ ਕਿ ਅੱਗੇ ਤੋਂ ਜਥੇਦਾਰ ਜੋ ਵੀ ਫੈਸਲਾ ਲੈਣ ਉਸ ਨੂੰ ਇਹ ਸਲਾਹਕਾਰ ਬੋਰਡ ਵੱਲੋਂ ਹੀ ਸੁਝਾਇਆ ਜਾਵੇ, ਬਾਹਰਲੇ ਬੁੱਧੀਜੀਵੀਆਂ ਤੋਂ ਜਾਂ ਕਿਸੇ ਹੋਰ ਸੰਪਰਦਾਵਾਂ ਤੋਂ ਸਲਾਹ ਮਸ਼ਵਰਾ ਕਰਨ ਦੀ ਲੋੜ ਨਾ ਰਹਿ ਜਾਵੇ, ਜੋ ਕਿ ਜਥੇਦਾਰ ਸਾਹਿਬਾਨ ਹੁਣ ਕਰ ਰਹੇ ਨੇ। ਸੋ ਇਹ ਸਾਰਾ ਕੁਝ ਹੋਇਆ, ਦਬਾਅ ਬਹੁਤ ਸੀ। ਸੁਖਬੀਰ ਬਾਦਲ ਇਹ ਵੀ ਸਮਝਿਆ ਜਾ ਰਿਹਾ ਸੀ ਕਿ ਪਹਿਲਾਂ ਅਸਤੀਫਾ ਜਦੋਂ ਉਹ ਅਕਾਲ ਤਖਤ ਸਾਹਿਬ ਆਏ ਸੀ ਮੱਥਾ ਟੇਕਣ ਉਹ ਦੇ ਦੇਣਗੇ, ਲੇਕਿਨ ਉਹਨਾਂ ਨੇ ਅਜਿਹਾ ਨਹੀਂ ਕੀਤਾ। ਉਹਨਾਂ ਨੇ ਆਪਣਾ ਵੱਲੋਂ ਇੱਕ ਅਰਜ਼ੀ ਦਿੱਤੀ ਕਿ ਮੇਰੇ ਜੋ ਸਜ਼ਾ ਹੈ, ਤਨਖਾਹ ਲਗਾਉਣੀ ਹੈ, ਉਹਦੇ ਬਾਰੇ ਫੈਸਲਾ ਜਲਦੀ ਕੀਤਾ ਜਾਵੇ। ਉਸ ਦਿਨ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਲੇਕਿਨ ਹੁਣ ਦੋ ਦਿਨ ਬਾਅਦ ਜਦੋਂ ਕਿਸੇ ਨੂੰ ਇਸ ਦੀ ਕੋਈ ਉਮੀਦ ਨਹੀਂ ਸੀ, ਕੋਈ ਇਸ ਤਰ੍ਹਾਂ ਦੀ ਚਰਚਾ ਨਹੀਂ ਹੋ ਰਹੀ ਸੀ, ਉਹਨਾਂ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ।
ਹੁਣ ਅਕਾਲੀ ਦਲ ਵੱਲੋਂ ਇਸ ਨੂੰ ਬਿਲਕੁਲ ਹੀ ਇੱਕ ਰੂਟੀਨ ਦੀ ਕਾਰਵਾਈ ਦਿਖਾਇਆ ਜਾ ਰਿਹਾ। ਦਲਜੀਤ ਚੀਮਾ ਵੱਲੋਂ ਬਿਆਨ ਆਇਆ ਕਿ ਜੀ ਨਵਾਂ ਪ੍ਰਧਾਨ ਅਸੀਂ ਚੁਣਨਾ ਹੈ, ਹਰ ਪੰਜ ਸਾਲ ਬਾਅਦ ਸਾਡੀ ਪਾਰਟੀ ਦੇ ਵਿੱਚ ਪ੍ਰਧਾਨ ਦੀ ਚੋਣ ਹੁੰਦੀ ਹੈ ਤੇ ਇਸੇ ਪ੍ਰੋਸੈਸ ਦੇ ਚੱਲਦਿਆਂ ਹੀ ਸੁਖਬੀਰ ਬਾਦਲ ਨੇ ਆਪਣਾ ਅਸਤੀਫਾ ਦਿੱਤਾ ਹੈ। ਉਹਨਾਂ ਨੇ ਇਹ ਬੜਾ ਕੈਟੇਗੋਰਿਕਲੀ ਕਿਹਾ ਕਿ ਬਾਗੀ ਜਿਹੜੇ ਅਕਾਲੀ ਲੀਡਰ ਨੇ ਜਾਂ ਜਿਹੜੇ ਸੁਧਾਰ ਲਹਿਰ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਜੋ ਸੁਖਬੀਰ ਬਾਦਲ ਦੇ ਅਸਤੀਫੇ ਦੀ, ਉਹਦੇ ਨਾਲ ਇਹਨੂੰ ਜੋੜ ਕੇ ਬਿਲਕੁਲ ਨਹੀਂ ਦੇਖਿਆ ਜਾਣਾ ਚਾਹੀਦਾ, ਅਸੀਂ ਕਿਸੇ ਦਬਾਅ ਹੇਠ ਨਹੀਂ ਆਏ ਹਾਂ, ਰੂਟੀਨ ਦੇ ਵਿੱਚ ਹੀ ਉਹਨਾਂ ਨੇ ਅਸਤੀਫਾ ਦਿੱਤਾ ਹੈ। ਹੁਣ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਅੱਠ ਦੇ ਵਿੱਚ ਪਹਿਲੀ ਵਾਰ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਸੀ। ਜੇ ਦਲਜੀਤ ਚੀਮਾ ਦੀ ਗੱਲ ਮੰਨਦੇ ਹਾਂ ਕਿ ਹਰ ਪੰਜ ਸਾਲ ਬਾਅਦ ਚੋਣ ਹੁੰਦੀ ਹੈ, ਤੇ ਇਸ ਦਾ ਮਤਲਬ ਹੁਣ ਤੱਕ ਦੋ ਵਾਰੀ ਇਹ ਚੋਣ ਹੋ ਚੁੱਕੀ ਜਾਣੀ ਚਾਹੀਦੀ ਸੀ, ਤੇ ਕੀ ਉਹਨਾਂ ਦੋ ਵਾਰ ਵੀ ਸੁਖਬੀਰ ਬਾਦਲ ਨੇ ਪਹਿਲਾਂ ਇੱਕ ਮਹੀਨਾ ਪਹਿਲਾਂ ਚੋਣ ਤੋਂ ਅਸਤੀਫਾ ਦਿੱਤਾ ਸੀ ਤੇ ਉਹ ਦੁਬਾਰਾ ਚੋਣ ਹੋਈ ਸੀ, ਜਾਂ ਉਹ ਪ੍ਰਧਾਨ ਰਹਿੰਦੇ ਰਹਿੰਦੇ ਹੀ ਚੋਣ ਹੋਈ ਸੀ ਤੇ ਦੁਬਾਰਾ ਉਹਨਾਂ ਨੂੰ ਚੁਣ ਲਿਆ ਗਿਆ ਸੀ? ਕਿਸੇ ਦੇ ਵੀ ਜ਼ਿਹਨ ਵਿੱਚ ਇਹ ਨਹੀਂ ਆਉਂਦਾ ਕਿ ਇਸ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਇੱਕ ਵਾਰ ਵੀ ਕਦੇ ਅਸਤੀਫਾ ਦਿੱਤਾ ਹੋਵੇ, ਚੋਣ ਤੋਂ ਪਹਿਲਾਂ ਕਦੇ ਵੀ ਅਸਤੀਫਾ ਨਹੀਂ ਦਿੱਤਾ ਗਿਆ, ਫਿਰ ਹੁਣ ਅਜਿਹਾ ਕਿਉਂ ਕੀਤਾ ਗਿਆ ਹੈ? ਜੇ ਇਹ ਰੂਟੀਨ ਦੀ ਕਾਰਵਾਈ ਸੀ ਤਾਂ ਹੁਣ ਤੋਂ ਦੋ ਵਾਰ ਪਹਿਲਾਂ ਵੀ ਸੁਖਬੀਰ ਬਾਦਲ ਦਾ ਅਸਤੀਫਾ ਆ ਜਾਣਾ ਚਾਹੀਦਾ ਸੀ ਦੁਬਾਰਾ ਜਦੋਂ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਸੀ, ਜੇ ਇਹ ਰੂਟੀਨ ਮੈਟਰ ਹੈ ਜਿਵੇਂ ਕਿ ਦਲਜੀਤ ਚੀਮਾ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਜਿਹਾ ਨਹੀਂ ਹੋਇਆ, ਅਸਤੀਫਾ ਪਹਿਲੀ ਵਾਰ ਹੁਣ ਹੀ ਦਿੱਤਾ ਗਿਆ ਹੈ। ਸੋ ਇਹਦਾ ਮਤਲਬ ਇਹ ਹੈ ਕਿ ਇਹ ਰੂਟੀਨ ਮੈਟਰ ਤਾਂ ਹੈ ਨਹੀਂ, ਦਬਾਅ ਬਹੁਤ ਜ਼ਿਆਦਾ ਹੈ ਤੇ ਅਸਤੀਫਾ ਦੇਣਾ ਪਿਆ, ਜਿਸ ਦੀ ਮੰਗ ਕਿ ਪਿਛਲੇ ਕੁਝ ਸਾਲਾਂ ਤੋਂ ਚੱਲ ਰਹੀ ਹੈ, ਇਹ ਨਹੀਂ ਕਿ ਕੁਝ ਮਹੀਨਿਆਂ ਤੋਂ ਚੱਲ ਰਹੀ ਹੈ, ਕਾਫੀ ਟਾਈਮ ਤੋਂ, ਕਾਫੀ ਵਕਫੇ ਤੋਂ ਇਹ ਮੰਗ ਚੱਲੀ ਆ ਰਹੀ ਹੈ। ਜਦੋਂ ਤੋਂ ਝੁੰਦਾ ਕਮੇਟੀ ਦੀ ਰਿਪੋਰਟ ਆਈ ਸੀਗੀ, ਉਸ ਦੇ ਵਿੱਚ ਵੀ ਲੀਡਰਸ਼ਿਪ ਦੇ ਵਿੱਚ ਚੇਂਜ ਦੀ ਗੱਲ ਕੀਤੀ ਸੀ, ਉਸ ਰਿਪੋਰਟ ਦੇ ਵਿੱਚ ਲੀਡਰਸ਼ਿਪ ਬਦਲਣ ਦੀ ਗੱਲ ਸਾਫ਼-ਸਾਫ਼ ਕਹੀ ਗਈ ਸੀ। ਉਦੋਂ ਤੋਂ ਹੀ ਇਹ ਮੰਗ ਬਹੁਤ ਜ਼ੋਰ ਫੜ ਗਈ ਸੀ, ਲੇਕਿਨ ਸੁਖਬੀਰ ਬਾਦਲ ਵੱਲੋਂ ਇਸ ਨੂੰ ਨਕਾਰਿਆ ਗਿਆ ਸੀ, ਮੰਨਿਆ ਨਹੀਂ ਗਿਆ ਸੀ। ਹੁਣ ਆਪਾਂ ਆ ਜਾਂਦੇ ਹਾਂ ਕਿ ਅੱਗੇ ਕੀ, ਜੋ ਸਵਾਲ ਸਾਰਿਆਂ ਦੇ ਸਾਹਮਣੇ, ਹੁਣ ਕੀ ਹੋਊਗਾ, ਇਸ ਤੋਂ ਬਾਅਦ ਅੱਗੇ ਕੀ ਹੋਊਗਾ, ਅਕਾਲੀ ਦਲ ਦਾ ਫਿਊਚਰ ਜਿਹੜਾ ਹੈ, ਅਕਾਲੀ ਦਲ ਦਾ ਭਵਿੱਖ ਕੀ ਹੋਵੇਗਾ। ਕੱਲ੍ਹ ਨੂੰ ਅਕਾਲੀ ਦਲ ਦੇ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਉਸ ਦੇ ਵਿੱਚ ਅੱਗੇ ਦੀ ਰੂਪਰੇਖਾ ਡਿਸਕਸ ਕੀਤੀ ਜਾਣੀ ਹੈ। ਸੁਖਬੀਰ ਬਾਦਲ ਦੇ ਅਸਤੀਫੇ ਦੇ ਉੱਪਰ ਵੀ ਫੈਸਲਾ ਲਿਆ ਜਾਏਗਾ। ਇਸ ਦੇ ਵਿੱਚ ਕੋਈ ਜ਼ਿਆਦਾ ਵੱਡਾ ਦਬਾਅ ਨਹੀਂ ਲੱਗਦਾ ਜਾਂ ਕੋਈ ਇਸ ਤਰ੍ਹਾਂ ਦਾ ਪੇਚੀਦਗੀ ਨਹੀਂ ਲੱਗਦੀ ਕਿ ਅਸਤੀਫਾ ਸਵੀਕਾਰ ਨਹੀਂ ਕੀਤਾ ਜਾਏਗਾ, ਅਸਤੀਫਾ ਸਵੀਕਾਰ ਕਰ ਲਿਆ ਜਾਏਗਾ ਤੇ ਅੱਗੇ ਦਾ ਇਲੈਕਸ਼ਨ ਦਾ ਸ਼ਡਿਊਲ ਵੀ ਅਨਾਉਂਸ ਕਰ ਦਿੱਤਾ ਜਾਏਗਾ। ਹੁਣ ਉਹ ਪ੍ਰੋਸੈਸ ਕੀ ਹੈ, ਉਹ ਪ੍ਰਕਿਰਿਆ ਕੀ ਹੈ ਜਿਹਦੇ ਤਹਿਤ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਂਦਾ ਹੈ? ਸਭ ਤੋਂ ਪਹਿਲਾਂ ਤਾਂ ਨਵੀਂ ਮੈਂਬਰਸ਼ਿਪ ਡਰਾਈਵ ਚੱਲੇਗੀ, ਨਵੇਂ ਮੈਂਬਰਾਂ ਦੀ ਭਰਤੀ ਅਕਾਲੀ ਦਲ ਦੇ ਵਿੱਚ ਹੋਏਗੀ, ਮੈਂਬਰ ਬਣਨਗੇ। ਜਦੋਂ ਮੈਂਬਰ ਬਣਨਗੇ, ਉਹ ਮੈਂਬਰ ਇਕੱਠੇ ਹੋ ਕੇ ਆਪਣੇ ਆਪਣੇ ਜ਼ਿਲ੍ਹੇ ਦਾ ਡੈਲੀਗੇਟ ਚੁਣਨਗੇ।
ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਡੈਲੀਗੇਟ ਚੁਣਿਆ ਜਾਏਗਾ। ਜ਼ਿਲ੍ਹਾ ਡੈਲੀਗੇਟ ਫਿਰ ਉਸ ਤੋਂ ਬਾਅਦ ਸੂਬੇ ਦੇ ਡੈਲੀਗੇਟਾਂ ਦੀ ਚੋਣ ਕਰਨਗੇ। ਸੂਬੇ ਦੇ ਜੋ ਡੈਲੀਗੇਟ ਚੁਣੇ ਜਾਣਗੇ, ਉਹ ਜਨਰਲ ਹਾਊਸ ਦੇ ਮੈਂਬਰ ਬਣ ਜਾਂਦੇ ਨੇ। ਜਨਰਲ ਹਾਊਸ ਦੇ ਮੈਂਬਰ ਬਣਨ ਤੋਂ ਬਾਅਦ ਉਹ ਪ੍ਰਧਾਨ ਦੀ ਚੋਣ ਕਰਨਗੇ, ਅਹੁਦੇਦਾਰਾਂ ਦੀ ਚੋਣ ਕਰਨਗੇ ਤੇ ਨਵੀਂ ਵਰਕਿੰਗ ਕਮੇਟੀ ਦੀ ਚੋਣ ਕਰਨਗੇ। ਇਹ ਸਾਰੀ ਪ੍ਰਕਿਰਿਆ ਹੈ। ਸਵਾਲ ਇਹ ਹੈ ਕਿ ਜਿੰਨਾ ਟਾਈਮ ਬਚਿਆ ਹੈ, ਚੌਦਾਂ ਦਸੰਬਰ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਚੋਣ ਹੋਣੀ ਹੈ, ਤਾਂ ਇੱਕ ਮਹੀਨੇ ਤੋਂ ਵੀ ਘੱਟ ਦਾ ਟਾਈਮ ਬਚਿਆ ਹੈ। ਕੀ ਇੰਨੇ ਟਾਈਮ ਦੇ ਵਿੱਚ ਇਹ ਸਾਰੀ ਪ੍ਰਕਿਰਿਆ ਪੂਰੀ ਕਰਨੀ ਸੰਭਵ ਹੈ? ਜੇ ਤਾਂ ਤੁਸੀਂ ਇਮਾਨਦਾਰੀ ਨਾਲ ਕੋਸ਼ਿਸ਼ ਕਰਨੀ ਹੈ ਕਿ ਨਵੀਂ ਭਰਤੀ ਕੀਤੀ ਜਾਵੇ, ਇਮਾਨਦਾਰੀ ਨਾਲ ਨਵੀਂ ਭਰਤੀ ਕਰਨੀ ਹੈ ਤੇ ਸਾਰੀ ਪ੍ਰੋਸੈਸ, ਸਾਰੀ ਚੋਣ ਡੈਲੀਗੇਟਸ ਦੀ ਕਰਨੀ ਹੈ, ਤਾਂ ਉਹਦੇ ਲਈ ਇਹ ਟਾਈਮ ਬਹੁਤ ਘੱਟ ਹੈ। ਸਮਾਂ ਇੰਨਾ ਜ਼ਿਆਦਾ ਨਹੀਂ ਹੈ ਕਿ ਜਿਸ ਦੇ ਨਾਲ ਇਮਾਨਦਾਰੀ ਨਾਲ ਇਹ ਡਰਾਈਵ ਹੋ ਸਕੇ, ਨਵੀਂ ਭਰਤੀ ਹੋ ਸਕੇ। ਜੇ ਤੁਸੀਂ ਪੁਰਾਣੇ ਮੈਂਬਰਾਂ ਨੂੰ ਹੀ ਦੁਬਾਰਾ ਮੈਂਬਰ ਬਣਾ ਲੈਣਾ ਹੈ, ਉਹਨੂੰ ਨਵੀਂ ਭਰਤੀ ਦਿਖਾ ਦੇਣੀ ਹੈ, ਉਵੇਂ ਹੀ ਡੈਲੀਗੇਟ ਚੁਣਨੇ ਨੇ, ਤਾਂ ਫੇਰ ਕੁਝ ਵੀ ਨਵਾਂ ਉਮੀਦ ਕਰਨ ਦੀ ਲੋੜ ਨਹੀਂ ਹੈ, ਉਮੀਦ ਕਰਨਾ ਬੇਕਾਰ ਹੈ, ਕਿਉਂਕਿ ਉਹੀ ਪੁਰਾਣੇ ਮੈਂਬਰ ਹੋਣਗੇ, ਉਹੀ ਡੈਲੀਗੇਟ ਬਣਨਗੇ ਤੇ ਉਹਨਾਂ ਡੈਲੀਗੇਟਰਾਂ ਨੇ ਆਪਣਾ ਪ੍ਰਧਾਨ ਵੀ ਪੁਰਾਣਾ ਹੀ ਚੁਣ ਲੈਣਾ ਹੈ ਤੇ ਦੁਬਾਰਾ ਸ਼ਾਇਦ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਚੁਣਨ ਦੀ ਪਲੈਨਿੰਗ ਹੋ ਚੁੱਕੀ ਹੈ। ਉਸੇ ਤਰੀਕੇ ਨਾਲ ਅਕਾਲੀ ਦਲ ਅੱਗੇ ਵਧੇਗਾ। ਲੋਕਾਂ ਦੀਆਂ ਨਜ਼ਰਾਂ 'ਚ ਦਿਖਾਇਆ ਜਾਏਗਾ ਕਿ ਸੁਖਬੀਰ ਬਾਦਲ ਬਹੁਤ ਹੀ ਹਰਮਨ ਪਿਆਰੇ ਨੇਤਾ ਨੇ ਅਕਾਲੀ ਦਲ ਦੇ, ਤੇ ਸਾਰੇ ਡੈਲੀਗੇਟਸ ਨੇ ਨਵੀਂ ਭਰਤੀ ਕਰਕੇ, ਸਭ ਕੁਝ ਨਵੇਂ ਸਿਰੇ ਤੋਂ ਕਰਕੇ ਉਹਨਾਂ ਨੂੰ ਨਵੇਂ ਸਿਰੇ ਤੋਂ ਪ੍ਰਧਾਨ ਚੁਣ ਲਿਆ ਹੈ ਤੇ ਗੱਲ ਉੱਥੇ ਦੀ ਉੱਥੇ ਹੀ ਰਹਿ ਜਾਏਗੀ। ਅਕਾਲੀ ਦਲ ਦੀ ਉਸ ਤੋਂ ਬਾਅਦ ਰਿਵਾਈਵਲ ਕਰਨਾ ਜਾਂ ਲੋਕਾਂ ਦੇ ਵਿੱਚ ਪ੍ਰਵਾਨਗੀ ਹੋਣਾ ਬੜਾ ਮੁਸ਼ਕਿਲ ਲੱਗਦਾ ਹੈ, ਲੱਗਦਾ ਨਹੀਂ ਕਿ ਇੰਨਾ ਸੌਖੇ ਤਰੀਕੇ ਨਾਲ ਪ੍ਰਵਾਨਗੀ ਮਿਲ ਜਾਏਗੀ। ਲੇਕਿਨ ਇਹਦੇ ਵਿੱਚ ਅਟਕਲਾਂ ਨੇ, ਇਹਦੇ ਵਿੱਚ ਅੜਿੱਕੇ ਨੇ। ਸਭ ਤੋਂ ਪਹਿਲਾ ਅੜਿੱਕਾ ਤਾਂ ਇਹ ਹੈ ਕਿ ਕੀ ਇਸ ਵਕਫੇ ਦੇ ਵਿੱਚ ਜਿਹੜਾ ਟਾਈਮ ਬਚਿਆ ਹੈ ਪੰਦਰਾਂ ਦਸੰਬਰ ਤੋਂ ਪਹਿਲਾਂ ਪਹਿਲਾਂ, ਕੀ ਜਥੇਦਾਰ ਸਾਹਿਬਾਨ ਸੁਖਬੀਰ ਬਾਦਲ ਦੀ ਤਨਖਾਹ ਉੱਪਰ ਫੈਸਲਾ ਲੈ ਲੈਣਗੇ ਤੇ ਸਿਰਫ ਧਾਰਮਿਕ ਸਜ਼ਾ ਲਾ ਕੇ ਉਹਨਾਂ ਨੂੰ ਸੁਰਖਰੂ ਕਰ ਦਿੱਤਾ ਜਾਏਗਾ, ਉਹਨਾਂ ਦਾ ਛੁਟਕਾਰਾ ਹੋ ਜਾਏਗਾ? ਜੇ ਤਨਖਾਹ ਲੱਗ ਜਾਂਦੀ ਹੈ, ਉਹ ਤਨਖਾਹ ਲਵਾਉਣ ਤੋਂ ਬਾਅਦ ਜੋ ਵੀ ਉਹਨਾਂ ਨੂੰ ਸੇਵਾ ਲਗਾਈ ਜਾਏਗੀ ਉਹ ਪੂਰੀ ਕਰਕੇ ਟਾਈਮ ਦੇ ਵਿੱਚ ਉਹ ਦੁਬਾਰਾ ਚੋਣ ਲੜ ਕੇ ਪ੍ਰਧਾਨ ਬਣ ਸਕਦੇ ਨੇ? ਕੀ ਇੰਨਾ ਟਾਈਮ ਮਿਲ ਜਾਏਗਾ? ਕੀ ਜਥੇਦਾਰ ਸਾਹਿਬਾਨ ਮੰਨ ਚੁੱਕੇ ਨੇ ਤੇ ਉਹਨਾਂ ਦੇ ਮੁਤਾਬਿਕ ਹੀ, ਸੁਖਬੀਰ ਬਾਦਲ ਦੇ ਮੁਤਾਬਿਕ ਹੀ ਫੈਸਲਾ ਹੋ ਜਾਏਗਾ? ਜੇ ਇਸ ਤਰ੍ਹਾਂ ਹੁੰਦਾ ਹੈ ਤਾਂ ਜਥੇਦਾਰ ਸਾਹਿਬਾਨ ਦੀ ਜੋ ਇਮੇਜ ਹੈ ਪੰਥ ਦੇ ਵਿੱਚ, ਉਹ ਉਸੇ ਤਰੀਕੇ ਨਾਲ ਹੀ ਧੂਮਿਲ ਹੋ ਜਾਏਗੀ ਜਿਵੇਂ ਪਹਿਲਾਂ ਸੱਚੇ ਸੌਦੇ ਦਾ ਜਦੋਂ ਮਾਫੀ ਦਿੱਤੀ ਸੀ, ਫੈਸਲਾ ਹੋਇਆ ਸੀ, ਉਦੋਂ ਹੋਈ ਸੀ। ਦੁਬਾਰਾ ਫਿਰ ਉਹੀ ਪ੍ਰਕਿਰਿਆ ਦੁਹਰਾਈ ਜਾਏਗੀ। ਜੇ ਜਥੇਦਾਰ ਸਾਹਿਬਾਨ ਅਜਿਹਾ ਨਹੀਂ ਕਰਦੇ, ਸੁਖਬੀਰ ਬਾਦਲ ਨੂੰ ਇੰਨਾ ਸੌਖਾ ਉਹ ਨਹੀਂ ਛੱਡਦੇ, ਤਨਖਾਹ ਲਾਉਂਦੇ ਨਹੀਂ, ਉਹ ਟਾਈਮ ਹਜੇ ਹੋਰ ਲੈਂਦੇ ਨੇ ਤਨਖਾਹ ਲਾਉਣ ਨੂੰ, ਤਾਂ ਕੀ ਇੱਕ ਤਨਖ਼ਾਹੀਆ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਲੜ ਸਕਦਾ ਹੈ?
ਜੇ ਚੋਣ ਤਨਖ਼ਾਹੀਆ ਨਹੀਂ ਲੜ ਸਕਦਾ ਤਾਂ ਫਿਰ ਕੀ ਪ੍ਰਧਾਨਗੀ ਕਿਸੇ ਪਰਿਵਾਰ ਦੇ ਮੈਂਬਰ ਨੂੰ ਦਿੱਤੀ ਜਾ ਸਕਦੀ ਹੈ? ਕੀ ਬੀਬਾ ਹਰਸਿਮਰਤ ਬਾਦਲ ਅਕਾਲੀ ਦਲ ਦੇ ਪਹਿਲੇ ਇਸਤਰੀ ਪ੍ਰਧਾਨ ਹੋਣ ਦਾ ਮਾਣ ਹਾਸਲ ਕਰਨਗੇ, ਜਾਂ ਕੀ ਬਿਕਰਮ ਸਿੰਘ ਮਜੀਠੀਆ ਨੂੰ ਅਕਾਲੀ ਦਲ ਦੀ ਪ੍ਰਧਾਨਗੀ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਪਰਿਵਾਰ ਦੇ ਵਿੱਚ ਹੀ ਰਹੇ ਲੇਕਿਨ ਇੱਕ ਨਵਾਂ ਪ੍ਰਧਾਨ ਅਕਾਲੀ ਦਲ ਨੂੰ ਮਿਲ ਜਾਏ? ਕੀ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾਣਗੀਆਂ? ਆਉਣ ਵਾਲਾ ਵਕਤ ਹੀ ਦੱਸੇਗਾ, ਲੇਕਿਨ ਇਹ ਜ਼ਰੂਰ ਹੈ ਕਿ ਇਸ ਤੋਂ ਪਹਿਲਾਂ ਏਕਤਾ ਦੀ ਕੋਸ਼ਿਸ਼ ਵੀ ਹੋਏਗੀ। ਇਹ ਮੰਨਿਆ ਜਾ ਰਿਹਾ ਕਿ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਬਾਹਰ ਕੱਢੇ ਗਏ ਨੇ, ਜਿਹੜੇ ਖੁਦ ਅਲੱਗ ਹੋ ਕੇ ਜਿਨ੍ਹਾਂ ਨੇ ਸੁਧਾਰ ਲਹਿਰ ਬਣਾਇਆ ਹੈ, ਉਹਨਾਂ ਦੀ ਵਾਪਸੀ ਦੀ ਅਕਾਲੀ ਦਲ ਦੇ ਵਿੱਚ ਕੋਸ਼ਿਸ਼ ਹੋਏਗੀ। ਇਹ ਅਕਾਲੀ ਦਲ ਬਾਦਲ ਵੱਲੋਂ ਨਹੀਂ ਕੀਤੀ ਜਾਏਗੀ, ਮੰਨਿਆ ਇਹ ਜਾ ਰਿਹਾ ਕਿ ਜਥੇਦਾਰਾਂ ਵੱਲੋਂ ਇਹ ਕੋਸ਼ਿਸ਼ ਹੋਏਗੀ ਕਿ ਅਕਾਲੀ ਦਲ ਇਕਜੁੱਟਤਾ ਉਹਦੇ ਵਿੱਚ ਹੋਵੇ, ਦਿਖਾਈ ਦੇਵੇ ਕਿ ਸਾਰੇ ਇਕੱਠੇ ਨੇ। ਮੁੜ ਅਕਾਲੀ ਦਲ ਨੂੰ ਬਲ ਦੇਣ ਦੀ ਕੋਸ਼ਿਸ਼ ਹੋਏਗੀ, ਸੁਰਜੀਤ ਕਰਨ ਦੀ ਕੋਸ਼ਿਸ਼ ਹੋਏਗੀ। ਉਹਦੇ ਲਈ ਸਾਰੇ ਅਕਾਲੀ ਦਲ ਦੇ ਲੀਡਰਾਂ ਦਾ, ਨੇਤਾਵਾਂ ਦਾ ਇਕੱਠਾ ਹੋਣਾ ਜ਼ਰੂਰੀ ਹੈ। ਜੇ ਇਸ ਤਰ੍ਹਾਂ ਹੁੰਦਾ ਹੈ, ਕੀ ਫਿਰ ਉਹ ਬਾਗੀ ਧੜੇ ਦੇ ਲੋਕ ਜਿਹੜੇ ਨੇ, ਜੇ ਵਾਪਸ ਅਕਾਲੀ ਦਲ ਚ ਆਉਂਦੇ ਨੇ, ਕੀ ਉਹ ਦੁਬਾਰਾ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਮੰਨ ਲੈਣਗੇ? ਜੇ ਇਹ ਕੋਸ਼ਿਸ਼ ਹੁੰਦੀ ਹੈ ਕਿ ਸੁਖਬੀਰ ਬਾਦਲ ਨੂੰ ਤਨਖਾਹ ਲਵਾ ਕੇ, ਕੋਈ ਧਾਰਮਿਕ ਸਜ਼ਾ ਦੇ ਕੇ ਉਹਨਾਂ ਨੂੰ ਦੁਬਾਰਾ ਪਾਕ ਸਾਫ਼ ਬਣਾ ਦਿੱਤਾ ਜਾਂਦਾ ਹੈ ਤੇ ਪੰਦਰਾਂ ਦਸੰਬਰ ਨੂੰ ਜਾਂ ਚੌਦਾਂ ਦਸੰਬਰ ਨੂੰ ਦੁਬਾਰਾ ਚੋਣ ਲੜ ਕੇ ਪ੍ਰਧਾਨ ਬਣਦੇ ਨੇ, ਕੀ ਉਹੀ ਲੀਡਰ ਬਾਗੀ ਧੜੇ ਦੇ ਜਿਹੜੇ ਹੁਣ ਤੱਕ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਅਸਤੀਫੇ ਵਾਸਤੇ ਅੜੇ ਹੋਏ ਸੀ, ਕੀ ਉਹ ਮੰਨ ਜਾਣਗੇ ਕਿ ਦੁਬਾਰਾ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾ ਲਿਆ ਜਾਵੇ? ਇਹ ਸਾਰਾ ਸਵਾਲ ਜਿਹੜੇ ਨੇ ਪੰਥ ਦੇ ਸਾਹਮਣੇ ਖੜੇ ਨੇ, ਸਿੱਖ ਸਿਆਸਤ ਦੇ ਸਾਹਮਣੇ ਖੜੇ ਨੇ, ਪੰਜਾਬ ਦੀ ਸਿਆਸਤ ਦੇ ਸਾਹਮਣੇ ਖੜੇ ਨੇ। ਇਹਨਾਂ ਦਾ ਜਵਾਬ ਤਾਂ ਆਉਣ ਵਾਲਾ ਟਾਈਮ ਹੀ ਦੇਵੇਗਾ, ਲੇਕਿਨ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਜਥੇਦਾਰ ਸਾਹਿਬਾਨ ਦਾ ਰੋਲ ਬਹੁਤ ਅਹਿਮ ਹੈ। ਉਹ ਕੀ ਫੈਸਲਾ ਲੈਂਦੇ ਨੇ, ਕਿਸ ਤਰ੍ਹਾਂ ਦੀ ਤਨਖਾਹ ਲਾਉਂਦੇ ਨੇ, ਸਾਰਿਆਂ ਦੀਆਂ ਨਿਗਾਹਾਂ ਉਸ ਫੈਸਲੇ ਦੇ ਉੱਪਰ ਟਿਕੀਆਂ ਹੋਈਆਂ ਨੇ, ਕਿਉਂਕਿ ਅਕਾਲੀ ਦਲ ਦਾ ਭਵਿੱਖ ਉਹ ਫੈਸਲਾ ਹੀ ਤੈਅ ਕਰੇਗਾ ਕਿ ਅੱਗੇ ਅਕਾਲੀ ਦਲ ਦਾ ਭਵਿੱਖ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਹੋਣ ਵਾਲਾ ਹੈ। ਸੋ ਉਮੀਦ ਕਰਦੇ ਹਾਂ ਜਥੇਦਾਰ ਸਾਹਿਬਾਨ ਕਿਸੇ ਫੈਸਲੇ ਦੇ ਉੱਪਰ ਛੇਤੀ ਪਹੁੰਚਣਗੇ ਤੇ ਇੱਕ ਪਾਸਾ ਕਰਨਗੇ, ਜਿਸ ਦੁਵਿਧਾ ਦੇ ਵਿੱਚੋਂ ਸਿੱਖ ਪੰਥ ਨੂੰ ਕੱਢਣਗੇ ਜਾਂ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰਨਗੇ। ਇਸੇ ਉਮੀਦ ਦੇ ਨਾਲ ਕਿ ਜਲਦੀ ਕੋਈ ਫੈਸਲਾ ਆਉਂਦਾ ਹੈ ਤੇ ਇਹ ਸਾਰੇ ਸਵਾਲਾਂ ਦੇ ਜਵਾਬ ਸਾਨੂੰ ਮਿਲ ਜਾਂਦੇ ਹਨ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।